ਪ੍ਰਧਾਨ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਆਪਣੀ ਵੀ ਦੁਕਾਨ ਬਰਾਬਰ ਹੋ ਗਈ, ਦੁਕਾਨ ਦਾ ਲੈਵਲ ਆ ਗਿਆ। ਬੇਬੀ ਸਟੈਪ, ਪਾਣੀ ਸਾਰਾ ਸਟਾਕ ਖਤਮ। ਪ੍ਰਧਾਨ ਸਾਹਿਬ ਜੀ, ਹਨੀ ਚਾਵਲੇ ਦੀ ਦੁਕਾਨ ਵੀ ਅੱਜ ਪੂਰੀ ਬਰਾਬਰ ਹੋ ਗਈ। ਮੈਂ ਕੈਮਰੇ 'ਚ ਦੇਖਿਆ ਪਾਣੀ ਆਂਦਾ ਪਿਆ, ਪਰ ਆਂਦੇ ਆਂਦੇ ਪੂਰੀ ਬੇਸਮੈਂਟ ਭਰ ਗਈ। ਪ੍ਰਧਾਨ ਸਾਹਿਬ ਜੀ, ਭਈਆ ਪਾਣੀ ਆ ਗਿਆ। ਆਹ ਦੇਖੋ, ਪਾਣੀ ਪੂਰਾ ਆਇਆ ਪਿਆ, ਠੀਕ ਆ, ਪੂਰਾ ਟੋਟਲ ਪਾਣੀ। ਰਵੀ, ਬਾਲਟੀ ਲਿਆ, ਬਾਲਟੀ ਨਾਲ ਕੱਢ ਨਹੀਂ ਨਿਕਲ ਜੂਗਾ, ਜੇ ਨਿਕਲ ਸਕਦਾ ਇੱਕ ਦੋ ਬਾਲਟੀਆਂ ਮਾਰ ਦਿੰਨੇ ਆ। ਰਵੀ, ਉੱਤੇ ਨੂੰ ਭਗਾ ਭਗਾ ਕੇ ਮਾਰ। ਆਹ ਦੇਖੋ, ਠੀਕ ਹੈ।
ਗਾੜੀ ਦਾ ਆ ਬੰਦਾ ਤੇਰਾ।
ਇਹ ਸ਼ੀਸ਼ਾ ਬੰਦ ਹੈ, ਇੱਕ ਮਿੰਟ।
ਆ ਕੌਣ ਗੱਡੀ ਚ? ਆਪਣੀ ਗੱਡੀ ਆ। ਓਏ ਹੋਏ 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 ਹੋਏ। ਉਹ ਪਾਣੀ ਨੇ ਕਿੱਥੋਂ ਰੁਕਣਾ? ਹੁਣ ਦੇਖ, ਰੁਕਿਆ ਹੈਗਾ ਆ, ਬੋਲਦਾ ਨਹੀਂ।